ਹਾਂ ਮੈਨੂੰ ਖੁਸ਼ੀ ਹੈ ਕਿ ਅੱਜ ਸਤਵੀਰ ਜੂ ਜਿੱਥੇ ਇਸ ਵੇਲੇ ਅਸੀਂ ਖੜੇ ਆਂ ਸੋ ਵੈਸੇ ਤਾਂ ਕਿਸੇ ਪਛਾਣ ਦੀ ਮਤਾਜ਼ ਨਹੀਂ ਉੱਤਰ ਭਾਰਤ ਦੇ ਅੰਦਰ ਸਭ ਤੋਂ ਵੱਡੇ ਜੂ ਦੇ ਵਿੱਚੋਂ ਇੱਕ ਹੈ ਔਰ ਅੱਜ ਅਸੀਂ ਸਾਰੀ ਟੀਮ ਸਾਡੇ ਅਫਸਰ ਸਹਿਬਾਨ ਔਰ ਮੈਂ ਵੀ ਅੱਜ ਇੱਥੇ ਆਇਆ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਬੜਾ ਇੱਕ ਸਟੋਰੀਕਲ ਇਵੈਂਟ ਹੈ ਕਿ ਸਾਡੇ ਦੋ ਜਿਹੜੇ ਉਹ ਟਾਈਗਰ ਨੰਨੇ ਟਾਈਗਰ ਅਭੀ ਉਹ ਰਾਇਨ ਜਿਨ੍ਹਾਂ ਦਾ ਨਾਮ ਰੱਖਿਆ ਉਹ ਉਹਨਾਂ ਦਾ ਅੱਜ ਤੋਂ 4 ਕਿ ਮਹੀਨੇ ਪਹਿਲਾਂ ਜਨਮ ਹੋਇਆ ਤੇ ਜਨਮ ਵੀ ਬੜਾ ਇਤਿਹਾਸਿਕ ਦਿਨ ਦੇ ਉੱਤੇ ਦਿਵਾਲੀ ਵਾਲਦਨ ਹੋਇਆ ਸੋ ਅੱਜ ਉਹਨਾਂ ਨੂੰ ਰਿਲੀਜ਼ ਕੀਤਾ ਛੋਟੇ ਪਿੰਜਰੇ ਚੋਂ ਕੱਢ ਕੇ ਵੱਡੇ ਪਿੰਜਰੇ ਚ ਪਾਇਆ ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਕੁਦਰਤ ਦੇ ਅਨਮੋਲ ਹੀਰਿਆਂ ਦੀ ਨੰਨੇ ਟਾਈਗਰਸ ਦੀ ਅਹ ਜ਼ਿੰਦਗੀ ਦੀ ਕਾਮਨਾ ਕਰਦਾ ਕਿ ਇਹ ਤੰਦਰੁਸਤ ਰਹੇ ਔਰ ਇਹਨਾਂ ਦਾ ਜੀਵਨ ਅਹ ਵਧੀਆ ਰਹੇ ਸੋ ਲਗਾਤਾਰ ਸਾਡੇ ਸੱਤ ਵੀੜ ਜੂ ਦੇ ਅਹ ਅੰਦਰ ਜਿਹੜੇ ਸਾਡੇ ਅਫੀਸਰ ਸਹਿਵਾਨ ਨੇ ਸਾਡੇ ਕਰਮਚਾਰੀ ਨੇ ਚਾਹੇ ਸਾਡਾ ਪੈਰਾਮੈਡੀਕਲ ਸਟਾਫ ਹੈ ਚਾਹੇ ਡਾਕਟਰ ਸਹਿਵਾਨ ਨੇ ਚਾਹੇ ਸਾਡੇ ਐਡਮਿਨਿਸਟ੍ਰੇਟ ਦੇ ਜਿਹੜੇ ਅਫੀਸਰ ਸਹਿਵਾਨ ਨੇ ਉਹ ਲਗਾਤਾਰ ਉਹਨਾਂ ਦੀ ਗੁਵਾਈ ਦੇ ਵਿੱਚ ਇਹ ਜਿਹੜੀ ਜੂ ਹੈ ਦਿਨ ਦੁਗਣੀ ਰਾਤ ਜੋਗਣੀ ਤਰੱਕੀ ਕਰ ਰਹੀ ਹੈ ਔਰ ਬੜਾ ਸੈਂਟੀਫਿਕ ਵੇ ਦੇ ਨਾਲ ਇਥੇ ਜਿਹੜੇ ਉਹ ਵਰਡਸ ਨੇ ਉਹਨਾਂ ਦੀ ਪਰਵਰਸ ਕੀਤੀ ਜਾਂਦੀ ਆ ਔਰ ਉਹਨਾਂ ਦੀ ਖੁਰਾਕ ਤੇ ਖਾਸ ਕਰਕੇ ਜਿਹੜਾ ਫੋਕਸ ਕੀਤਾ ਜਾਂਦਾ ਔਰ ਉਹਨਾਂ ਦੀ ਬਿਮਾਰੀ ਦੇ ਵੇਲੇ ਇਥੇ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਵੀ ਬਣਿਆ ਜਿਹੜਾ ਕਿ ਮਾਨਜੋਗ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਥੋੜਾ ਸਮਾਂ ਪਹਿਲਾਂ ਬਣਿਆ ਸੋ ਜਿਸ ਤਰ੍ਹਾਂ ਮਨੁੱਖ ਦੇ ਅੰਦਰ ਜਾਨ ਇਸ ਤਰ੍ਹਾਂ ਜਾਨਵਰਾਂ ਦੇ ਅੰਦਰ ਵੀ ਉਹ ਜਿਹੜੀ ਪੀੜ ਹੁੰਦੀ ਹੈ ਜਾਨ ਹੁੰਦੀ ਹੈ ਸੋ ਉਹਨਾਂ ਨੂੰ ਧਿਆਨ ਚ ਰੱਖਦੇ ਆ ਇਥੇ ਕਾਫੀ ਕੁਝ ਮੰਨ ਲਓ ਜਿਹੜਾ ਇਹਨੂੰ ਅਪਡੇਟ ਕੀਤਾ ਗਿਆ ਸੋ ਅ ਮੈਂ ਸਾਰੇ ਸਟਾਫ ਨੂੰ ਜਿਹੜਾ ਸਾਡਾ ਸਾਥ ਵੀਰ ਜ਼ੂ ਦਾ ਉਹਨਾਂ ਦੇ ਇਸ ਜ਼ੂਨ ਆ ਸੰਬੰਧਿਤ ਕਾਰਜ ਜਿਹੜੇ ਉਹ ਲਗਾਤਾਰ ਲੱਗੇ ਰਹਿੰਦੇ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਸੋ ਮਾਨਜੋਗ ਮੁੱਖ ਮੰਤਰੀ ਜੀ ਦੀ ਗਵਾਈ ਚ ਜਿੱਥੇ ਪੰਜਾਬ ਦੀਆਂ ਮਲਟੀਸਾਈਡਾਂ ਦੇ ਅੰਦਰ ਪਿਛਲੇ 3 ਵਰਿਆਂ ਦੇ ਦੌਰਾਨ ਬੜਿਆ ਸਟੋਰੀਕਲ ਔਰ ਸੈਂਟਰਲ ਕੋ ਫੈਸਲੇ ਲਏ ਆ ਪੰਜਾਬ ਦੀ ਵਿਹਤਰੀ ਦੇ ਲਈ ਰੰਗਲਾ ਪੰਜਾਬ ਬਣਾਉਣ ਦੇ ਲਈ ਉਥੇ ਕੁਦਰਤ ਦੇ ਇਹ ਜਿਹੜੇ ਸਾਡੇ ਕੋਲ ਸਰਮਾਇਆ ਇਹਨਾਂ ਦੀ ਦੇਖਭਾਲ ਲਈ ਇਹਨਾਂ ਦੀ ਡਿਵੈਲਪਮੈਂਟ ਲਈ ਇਹਨਾਂ ਦੇ ਸਮੁੱਚੇ ਜੀਵਨ ਜਾਜ ਨੂੰ ਅਗਾਹ ਜਿਹੜਾ ਵਿਦਾਨ ਦੇ ਲਈ ਜਿੱਦਾਂ ਲੱਗੀ ਹੈ ਸਾਡੇ ਸੱਤ ਵੀਰ ਜੂ ਦੇ ਸਾਰੇ ਅਫੀਸਰ ਸਹਿਬਾਨ ਕਰਮਚਾਰੀ ਸਹਿਬਾਨ ਡਾਕਟਰ ਸਹਿਬਾਨ ਮੈਂ ਸਭ ਨੂੰ ਐਪਰੀਸ਼ੀਏਟ ਕਰਦਾ ਔਰ ਜਿਹੜੇ ਅੱਜ ਨੰਨੇ ਟਾਈਗਰ ਅਸੀਂ ਉਹ ਛੱਡੇ ਆ ਉਹਨਾਂ ਨੂੰ ਛੋਟੇ ਪਿੰਜਰੇ ਤੋਂ ਵੱਡੇ ਪਿੰਜਰੇ ਚ ਲੈ ਕੇ ਆਇਆ ਆ ਮੈਂ ਫਿਰ ਦੁਬਾਰਾ ਉਹਨਾਂ ਦੀ ਤੰਦਰੁਸਤੀ ਦੀ ਉਹਨਾਂ ਦੀ ਡਿਵੈਲਪਮੈਂਟ ਦੀ ਕਾਮਨਾ ਕਰਦਾ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਨਾਟੇ ਓਨਲੀ ਪੰਜਾਬ ਜਿੱਥੋਂ ਤੱਕ ਵੀ ਮੇਰੀ ਇਹ ਵਾਈਡ ਜਾ ਰਹੀ ਹੈ ਮੈਂ ਸਭ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਸੱਤ ਦਿਨ ਜ਼ੂ ਚ ਆ ਕੇ ਆਪਣੇ ਪਰਿਵਾਰਾਂ ਸਮੇਤ ਤੇ ਖਾਸ ਕਰਕੇ ਜਿਹੜੇ ਸਕੂਲਾਂ ਦੇ ਸਟੂਡੈਂਟ ਨੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਔਰ ਤੁਹਾਨੂੰ ਕੁਦਰਤ ਦੇ ਬਹੁਤ ਕੁਝ ਐਸੇ ਰਹੱਸ ਜਿਹੜੇ ਆ ਉਹ ਇੱਥੇ ਦੇਖਣ ਨੂੰ ਸਮਝਣ ਨੂੰ ਮਿਲਣਗੇ ਤੇ ਤੁਹਾਡੀ ਜ਼ਿੰਦਗੀ ਦੇ ਅੰਦਰ ਵੀ ਉਹਨਾਂ ਦੇ ਮਤਲਬ ਮੈਂ ਸਮਝਦਾ ਵੀ ਕੋਈ ਬੜੇ-ਬੜੇ ਉਹਨਾਂ ਦੀ ਭੂਮਿਕਾ ਹੋਗੀ ਔਰ ਅੱਜ ਇਸ ਹਿਸਟੋਰੀਕਲ ਡੇ ਦੇ ਉੱਤੇ ਮੈਂ ਸਾਰੇ ਆਪਣੇ ਕਰਮਚਾਰੀਆਂ ਨੂੰ ਮੁਬਾਰਕਵਾਦ ਦਿੰਦਾ